ਦੇਖੋ, ਗੁਰੂ ਗ੍ਰੰਥ ਸਾਹਿਬ ਨੇ ਜਿਹਦੇ ਤੇ ਮੋਹਰ ਲਾਤੀ, ਉਹ ਮੌਜੂਦ ਹੈ। ਕਈ ਖੰਡਨ ਕਰ ਦਿੰਦੇ ਜੀ ਕੋਈ ਦੇਵਤੇ ਨਹੀਂ ਹੁੰਦੇ, ਦੈਂਤ ਨਹੀਂ ਹੁੰਦੇ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਨਾਮ ਧਿਆਵਹਿ ਦੇਵ ਤੇਤੀਸ ਅਰ ਸਾਤਕ ਸਿੱਧ ਨਰ ਨਾਮ ਖੰਡ ਬ੍ਰਹਮੰਡ ਧਾਰੇ। ਤੇਤੀ ਕਰੋੜ ਦੇਵਤੇ ਵੀ ਅਕਾਲ ਪੁਰਖ ਤੈਨੂੰ ਧਿਆਉਂਦੇ ਨੇ, ਸਿੱਧ ਸਾਧਕ ਤੈਨੂੰ ਧਿਆਉਂਦੇ ਨੇ, ਦੈਂਤ ਤੈਨੂੰ ਧਿਆਉਂਦੇ ਨੇ। ਮਹਾਰਾਜ ਨੇ ਇੱਕ ਹੋਰ ਪੱਖ ਰੱਖਿਆ ਹੈ। ਕਲਗੀਧਰ ਪਾਤਸ਼ਾਹ ਕਹਿੰਦੇ, ਸਾਧ ਕਰਮ ਜੇ ਪੁਰਖ ਕਮਾਵੈ, ਨਾਮ ਦੇਵਤਾ ਜਗਤ ਕਹਾਵੈ। ਜਿਹੜਾ ਪੁਰਸ਼ ਚੰਗੇ ਕਰਮ ਕਰਦਾ ਹੈ, ਜਿਹਦੇ 'ਚ ਚੰਗੇ ਗੁਣ ਨੇ, ਸਤ ਸੰਤੋਖ ਦਇਆ ਧਰਮ, ਉਹ ਦੇਵਤਾ ਅਖਵਾਉਂਦਾ ਹੈ। ਦੇਵਤੇ ਦੇ ਉਲਟ ਨੇ ਦੈਂਤ, ਜੋ ਬੁਰੇ ਕਰਮ ਕਰਦੇ ਨੇ, ਜੋ ਜ਼ੁਲਮੋ ਸਿਤਮ ਢਾਉਂਦੇ ਨੇ, ਜੋ ਪਾਪ ਕਰਦੇ ਨੇ, ਜਾਂ ਦਿੱਤੀ ਦੇ ਗਰਭ ਤੋਂ ਕਸ਼ਪ ਦੀ ਜਿਹੜੀ ਸੰਤਾਨ ਹੈ, ਰਾਖਸ਼ ਬਿਰਤੀ, ਇਹਨਾਂ ਦੇ ਵੀ ਨਾਂ ਲਿਖੇ ਨੇ ਗੁਰੂ ਗ੍ਰੰਥ।